ਪਿਛਲੇ ਦਿਨੀ ਮੁੱਖ ਮੰਤਰੀ ਭਗਵੰਤ ਮਾਨ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਕੁਲਦੀਪ ਸਿੰਘ ਗੜਗੱਜ ਦੇ ਵਿਚਾਲੇ ਟਕਰਾਅ ਦੇਖਣ ਨੂੰ ਮਿਲਿਆ ਸੀ। ਹੁਣ ਇਸ ਨੂੰ ਲੈ ਕੇ ਸੁਖਬੀਰ ਸਿੰਘ ਬਾਦਲ ਵੀ ਬੋਲੇ ਨੇ। ਅੱਜ ਕਾਫੀ ਗਰਜੇ ਨੇ ਸੁਖਬੀਰ ਸਿੰਘ ਬਾਦਲ ਤੇ ਮੁੱਖ ਮੰਤਰੀ ਭਗਵੰਤ ਮਾਨ ਤੇ ਤੰਜ਼ ਵੀ ਕੱਸਿਆ ਤੇ ਉਹਨਾਂ ਨੇ ਜੋ ਜਥੇਦਾਰ ਦੇ ਉੱਤੇ ਸੀਐਮ ਦੇ ਵੱਲੋਂ ਹਮਲਾ ਕੀਤਾ ਗਿਆ ਸੀ, ਉਸ ਦੇ ਉੱਤੇ ਵੀ ਗੱਲ ਕੀਤੀ ਹੈ। ਕੀ ਬੋਲੇ ਨੇ ਸੁਖਬੀਰ ਸਿੰਘ ਬਾਦਲ, ਇਸ ਸਵਾਲ ਨੂੰ ਐਡਰੈਸ ਕਰਾਂਗੇ। ਇਸ ਦੇ ਨਾਲ ਹੀ ਮੁੱਖ ਮੰਤਰੀ ਭਗਵੰਤ ਮਾਨ ਨੇ ਅੱਜ ਵੱਡੇ ਐਲਾਨ ਕੀਤੇ ਨੇ। ਇੱਕ ਯੂਨੀਵਰਸਿਟੀ ਬਣਾਈ ਜਾਵੇਗੀ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਨਾਮ ਦੇ ਉੱਤੇ, ਫਸਟ ਕਲਾਸ ਯੂਨੀਵਰਸਿਟੀ ਬਣੇਗੀ ਤੇ ਹੋਰ ਵੀ ਕਈ ਵੱਡੇ ਐਲਾਨ ਕੀਤੇ ਨੇ। ਕਿਹੜੇ ਐਲਾਨ ਕੀਤੇ ਨੇ, ਕੀ ਕੁਝ ਬੋਲੇ ਨੇ ਅੱਜ ਅਨੰਦਪੁਰ ਦੀ ਧਰਤੀ ਦੇ ਉੱਤੇ ਮੁੱਖ ਮੰਤਰੀ ਭਗਵੰਤ ਮਾਨ, ਇਸ ਸਵਾਲ ਨੂੰ ਵੀ ਐਡਰੈਸ ਕਰਾਂਗੇ ਤੇ ਹੋਰ ਵੀ ਪੰਜਾਬ ਦੇ ਮੁੱਦੇ ਨੇ ਜਿਨ੍ਹਾਂ ਦੇ ਉੱਤੇ ਚਰਚਾ ਕਰਨੀ ਬਣਦੀ ਹੈ, ਉਹਨਾਂ ਬਾਰੇ ਵੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ, ਮੈਂ ਸਾਕਸ਼ੀ ਕੌਰ ਸਵਾਗਤ ਕਰਦੀ ਹਾਂ ਤੁਹਾਡਾ Oneindia Punjabi ਤੇ। ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਵਿਸ਼ਲੇਸ਼ਕ ਜਸਬੀਰ ਸਿੰਘ ਭੱਟੀ। ਭੱਟੀ ਸਾਹਿਬ, ਸਤਿ ਸ਼੍ਰੀ ਅਕਾਲ, ਬਹੁਤ ਸਵਾਗਤ ਹੈ ਤੁਹਾਡਾ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਭੱਟੀ ਸਾਹਿਬ, ਅੱਜ ਸੁਖਬੀਰ ਸਿੰਘ ਬਾਦਲ ਪਹੁੰਚਦੇ ਨੇ, ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਐਸਜੀਪੀਸੀ ਪ੍ਰੋਗਰਾਮ ਕਰਵਾਉਂਦੀ ਹੈ ਤੇ ਇਸੇ ਸਟੇਜ ਦੇ ਉੱਤੇ ਖੜ ਕੇ ਸੀਐਮ ਦੇ ਉੱਤੇ ਤੰਜ਼ ਵੀ ਕੱਸੇ ਜਾਂਦੇ ਨੇ। ਕਹਿੰਦੇ ਕਿ ਉਹ ਸੀਐਮ ਦੇ ਵੱਲੋਂ ਜਥੇਦਾਰ ਦੇ ਉੱਤੇ ਬੋਲਿਆ ਗਿਆ, ਜਥੇਦਾਰ ਦੇ ਬਾਰੇ ਗਲਤ ਤਰੀਕੇ ਦੇ ਨਾਲ ਉਹਨਾਂ ਨੇ ਬਿਆਨਬਾਜ਼ੀ ਕੀਤੀ ਹੈ। ਇੱਕ ਟਕਰਾਅ ਦੇਖਣ ਨੂੰ ਮਿਲਿਆ ਸੀ ਦੋਵਾਂ ਦੇ ਵਿਚਾਲੇ ਕਿ ਇਹ ਗਲਤ ਹੈ, ਜਥੇਦਾਰ ਤੇ ਸੁਪਰੀਮ ਹੁੰਦਾ ਹੈ, ਉਹਨਾਂ ਦੇ ਬਾਰੇ ਕੌਣ ਅਜਿਹਾ ਬੋਲਦਾ, ਇਸ ਨੂੰ ਕੋਈ ਸਮਝਾਓ। ਤੇ ਤੁਸੀਂ ਇਸ ਨੂੰ ਕਿਸ ਤਰੀਕੇ ਦੇ ਨਾਲ ਦੇਖਦੇ ਆ, ਕਿਉਂਕਿ ਜਥੇਦਾਰਾਂ ਨੂੰ ਲੈ ਕੇ ਬਾਦਲਾਂ ਦਾ ਕੀ ਇੱਕ ਰੁਖ ਰਹਿੰਦਾ, ਇਹ ਵੀ ਸਾਰਿਆਂ ਨੂੰ ਪਤਾ ਹੀ ਹੈ।
ਜਿਹੜੇ ਸਰਦਾਰ ਸੁਖਬੀਰ ਸਿੰਘ ਬਾਦਲ ਆ, ਉਹਨਾਂ ਵੱਲੋਂ ਇਹ ਕਿਹਾ ਗਿਆ ਵੀ ਮੁੱਖ ਮੰਤਰੀ ਨੇ ਜਿਹੜੀ ਟਿੱਪਣੀ ਕੀਤੀ ਆ ਜਥੇਦਾਰ ਅਕਾਲ ਤਖਤ ਤੇ, ਉਹ ਮੰਦਭਾਗੀ ਆ ਤੇ ਉਹ ਮਰਿਆਦਾ ਦੇ ਉਲਟ।
ਜੀ।
ਕਿਉਂ ਮੁੱਖ ਮੰਤਰੀ ਨੇ ਇਹ ਗੱਲ ਕਹੀ ਸੀ ਵੀ ਮੈਨੂੰ ਤੁਸੀਂ ਅਕਾਲ ਤਖਤ ਤੇ ਬੁਲਾਉਣਾ ਵਾ ਬੁਲਾਓ, ਸੈਕਟਰੀਏਟ ਬੁਲਾਉਣਾ ਬੁਲਾਓ, ਮੈਂ ਆਉਣ ਵਾਸਤੇ ਬਿਲਕੁਲ ਤਿਆਰ ਬਰ ਤਿਆਰ ਬੈਠਾ, ਪਰ ਜਿਹੜੇ ਕਿੱਸੇ ਫਿਰ ਮੈਂ ਖੋਲੂੰਗਾ ਉਹ ਤੁਹਾਡੇ ਕੋਲ ਜਵਾਬਦੇਹ ਨਹੀਂ ਹੋਣੇ।
ਜੀ।
ਦੂਸਰੀ ਚੀਜ਼ ਉਹਨਾਂ ਕਹੀ ਵੀ ਸਾਡੇ ਤੇ ਉਹ ਟਿੱਪਣੀਆਂ ਕਰਦੇ ਨੇ ਜਿਨ੍ਹਾਂ ਦੀ ਦਸਤਾਰਬੰਦੀ ਦੋ ਵਾਰੀ ਹੋ ਚੁੱਕੀ ਹੈ, ਤੀਜੀ ਵਾਰੀ ਪਤਾ ਨਹੀਂ ਕਦੋਂ ਹੋਣੀ ਆ, ਮਾਨਤਾ ਲੈਣ ਵਾਸਤੇ ਤੇ ਲੋਕਾਂ ਦੇ ਘਰਾਂ 'ਚ ਤੁਰੇ ਫਿਰਦੇ ਵੀ ਮੈਨੂੰ ਦਸਤਾਰ ਦਿਓ ਤੇ ਮੈਨੂੰ ਬਤੌਰ ਜਥੇਦਾਰ ਮਾਨਤਾ ਦਿਓ। ਕੀ ਉਹ ਸਾਡੀ ਕੌਮ ਦੇ ਰਹਿਬਰ, ਕੀ ਸਾਡੀ ਕੌਮ ਦੇ ਰਹਿਬਰ ਹੋ ਸਕਦੇ ਆ? ਉਹਨਾਂ ਉੱਤੇ ਸੁਖਬੀਰ ਸਿੰਘ ਬਾਦਲ ਨੇ ਟਿੱਪਣੀ ਕਰਦਿਆਂ ਸੀ ਵੀ ਜੋ ਮੁੱਖ ਮੰਤਰੀ ਨੇ ਕਿਹਾ ਜਥੇਦਾਰ ਸੁਪਰੀਮ ਹੁੰਦੇ ਆ, ਉਹਨਾਂ ਤੇ ਜੋ ਕੀਤੀ ਇਹਨਾਂ ਗਲਤ ਟਿੱਪਣੀ ਕੀਤੀ, ਇਹਨਾਂ ਨੂੰ ਤੁਰੰਤ ਇੱਥੇ ਮਾਫੀ ਮੰਗਣੀ ਚਾਹੀਦੀ ਹੈ। ਪਰ ਸਰਦਾਰ ਸੁਖਬੀਰ ਸਿੰਘ ਜੀ, ਤੁਸੀਂ ਭੁੱਲ ਗਏ ਹੋ, ਸੌਦਾ ਸਾਹਿਬ ਦੀ ਮਾਫੀ ਨੂੰ ਦੇਣ ਵਾਸਤੇ ਤੁਸੀਂ ਆਪਣੇ ਘਰ ਜਥੇਦਾਰ ਨੂੰ ਬੁਲਾਇਆ ਸੀਗਾ।
ਜੀ।
22 ਸਤੰਬਰ 2015 ਨੂੰ ਤੁਸੀਂ ਮੁੱਖ ਮੰਤਰੀ ਦੀ ਕੋਠੀ ਚੰਡੀਗੜ੍ਹ ਬੁਲਾਇਆ ਸੀਗਾ।
ਉੱਥੇ ਉਹਨਾਂ ਨੂੰ ਆਦੇਸ਼ ਦਿੱਤੇ ਸੀ, ਆਹ ਚਿੱਠੀ ਲੈ ਜਾਓ ਤੇ ਆਹ ਬੰਦੇ ਨੂੰ ਤੁਸੀਂ ਕੱਲ੍ਹ ਨੂੰ ਮਾਫੀ ਦੇਣੀ ਆ। 24 ਸਤੰਬਰ 2015 ਨੂੰ ਜਥੇਦਾਰਾਂ ਦੇ ਨਾ ਚਾਹੁੰਦਿਆਂ ਵੀ ਤੁਹਾਡੇ ਸਰਕਾਰੀ ਡੰਡੇ ਤੋਂ ਡਰਦਿਆਂ ਸੌਦਾ ਸਾਹਿਬ ਨੂੰ ਮਾਫੀ ਦਿੱਤੀ, ਤੇ ਜਦੋਂ ਮਾਫੀ ਦਿੱਤੀ ਤੇ ਫਿਰ ਹੜਕੰਪ ਮਚ ਗਿਆ ਕਰੀ। ਜਦੋਂ ਕੌਮ ਦੇ ਵਿੱਚ ਹੜਕੰਪ ਮਚਿਆ, ਤੁਹਾਡੇ ਕੋਲ ਜਵਾਬ ਕੋਈ ਨਹੀਂ ਰਿਹਾ। 16 ਅਕਤੂਬਰ 2015 ਨੂੰ ਬਕਾਇਦਾ ਤੌਰ ਤੇ ਉਹ ਮਾਫੀ ਵਾਪਸ ਲੈਣੀ ਪਈ। ਤੁਸੀਂ ਗੱਲ ਕਰਦੇ ਹੋ ਵੀ ਜਿਨ੍ਹਾਂ ਨੇ ਜਥੇਦਾਰਾਂ ਨੂੰ ਘਰ ਬੁਲਾ ਕੇ ਨਿਰਦੇਸ਼ ਦਿੱਤੇ ਸੀਗੇ, ਹੁਕਮ ਕੀਤਾ ਸੀ ਆ ਮਾਫੀ ਦੇਣੀ ਹੈ, ਤੇ ਜਿਨ੍ਹਾਂ ਨੇ ਜਥੇਦਾਰਾਂ ਨੂੰ ਜਲੀਲ ਕਰਕੇ ਲਾਹਿਆ, ਉਹ ਗੱਲ ਕਰਦੇ।
ਜੀ।
ਸਾਡਾ ਕੁਲਵੰਤ ਸਿੰਘ ਮੰਨਣ ਬਕਾਇਦਾ ਤੌਰ ਤੇ ਜਥੇਦਾਰ ਅਕਾਲ ਤਖਤ ਗਿਆਨੀ ਰਘਬੀਰ ਸਿੰਘ ਦੇ ਘਰ ਜਾ ਕੇ ਕਹਿੰਦਾ, ਜਥੇਦਾਰਾ, ਤੈਨੂੰ ਪਤਾ ਤੇਰਾ ਅਧਿਕਾਰ ਖੇਤਰ ਕੀ ਆ? ਕਹਿੰਦਾ, ਦੱਸ ਦਿਓ ਮਹਾਰਾਜ। ਤੇਰਾ ਅਧਿਕਾਰ ਖੇਤਰ ਅਕਾਲ ਤਖਤ ਦੇ ਸਕੱਤਰ ਦੀ ਚਾਰ ਦੀਵਾਰੀ ਦੇ ਅੰਦਰ ਬਾਹਰ ਨਹੀਂ ਹੈਗਾ। ਤੇ ਜਦੋਂ ਜਥੇਦਾਰ ਨੇ ਗੱਲ ਕਹੀ ਸੀ ਤੇ ਇਹਨਾਂ ਸੁਖਬੀਰ ਬਾਦਲ ਤੇ ਇਹਨਾਂ ਦੇ ਸਕੱਤਰ ਨੂੰ ਲਾਹਨਤਾਂ ਪਈਆਂ ਸੀ ਉਦੋਂ ਪੂਰੀਆਂ ਵੀ ਜਥੇਦਾਰ ਅਕਾਲ ਤਖਤ ਜਿਹੜਾ ਵਾ ਉਹ ਸੁਪਰੀਮ ਦੇ ਨਾਲ ਨਾਲ ਸਰਬ ਸਾਂਝਾ ਹੁੰਦਾ ਵਾ, ਸਾਰੇ ਧਰਮਾਂ ਦਾ ਸਾਂਝਾ ਹੁੰਦਾ ਵਾ। ਜੇ ਇੱਥੇ ਇੱਕ ਹਿੰਦੂ ਵੀਰ ਨੇ ਆਪਣੀ ਪੰਡਤਾਣੀ ਲਿਆਉਣ ਵਾਸਤੇ ਫਰਿਆਦ ਕੀਤੀ ਸੀ, ਸਿੱਖਾਂ ਨੇ ਵਾਪਸ ਲਿਆ ਕੇ ਦਿੱਤੀ ਸੀ ਕਸੂਰ ਦੇ ਨਵਾਬਾਂ ਕੋਲੋਂ ਖੋਹ ਕੇ, ਤੇ ਹੈਦਰਾਬਾਦ ਦੇ ਨਿਜ਼ਾਮ ਨੇ ਵੀ ਅਕਾਲ ਤਖਤ ਤੇ ਗੱਲ ਕਹੀ ਸੀ ਵੀ ਮੈਨੂੰ ਬਕਾਇਦਾ ਤੌਰ ਤੇ ਪਨਾਹ ਦਿੱਤੀ ਜਾਵੇ। ਬਹੁਤੀ ਦੂਰ ਨਹੀਂ, ਕੱਲ੍ਹ ਦੀਆਂ ਗੱਲਾਂ ਨੇ। ਅਲੀਗੜ੍ਹ ਦੇ ਵਿੱਚ ਮੁਸਲਮਾਨਾਂ ਦਾ ਗੜ੍ਹ, ਜਿੱਥੇ ਹਿੰਦੂਆਂ ਨੂੰ ਬਕਾਇਦਾ ਤੌਰ ਤੇ ਉੱਥੇ ਆਪਣਾ ਸ਼ੋਭਾ ਯਾਤਰਾ ਨਹੀਂ ਕੱਢਣ ਦਿੱਤੀ ਜਾਂਦੀ ਸੀ, ਜਥੇਦਾਰ ਅਕਾਲ ਤਖਤ ਦੀ ਦਖਲਅੰਦਾਜ਼ੀ ਨਾਲ ਉਹ ਸ਼ੋਭਾ ਯਾਤਰਾ ਨਿਕਲੀ ਸੀ।
ਜੀ।
ਜਥੇਦਾਰ ਦਾ ਇਹ ਅਧਿਕਾਰ ਖੇਤਰ ਹੈ ਤੇ ਤੁਹਾਡਾ ਜਾ ਕੇ ਉੱਥੇ ਕੁਲਵੰਤ ਸਿੰਘ ਮੰਨਣ ਵਰਗੇ ਕਹਿੰਦੇ ਜਾ ਕੇ ਵੀ ਨਹੀਂ, ਤੇਰਾ ਅਧਿਕਾਰ ਖੇਤਰ ਜਿਹੜਾ ਵਾ ਚਾਰ ਦੀਵਾਰੀ ਤੋਂ ਬਾਹਰ ਨਹੀਂ ਹੈਗਾ ਸਕੱਤਰੇਤ ਤੋਂ। ਤੇ ਫਿਰ ਕੌਮ ਦਾ ਜਥੇਦਾਰ ਕਿਵੇਂ ਹੋ ਗਿਆ? ਜੇ ਅਸੀਂ ਤੁਹਾਡੀ ਗੱਲ ਮੰਨ ਲਈਏ, ਫਿਰ ਕੌਮ ਦਾ ਜਥੇਦਾਰ ਕਿਵੇਂ ਹੋ ਗਿਆ? ਕੌਮ ਦਾ ਜਥੇਦਾਰ ਤੇ ਹੁੰਦਾ ਜਿਹੜਾ ਕੌਮ ਨੂੰ ਸਮਰਪਿਤ ਹੋਵੇ ਤੇ ਕੌਮ ਦੀ ਅਗਵਾਈ ਕਰਨ ਦੇ ਕਾਬਿਲ ਹੋਵੇ। ਜਿਹਦਾ ਤੁਸੀਂ ਅਧਿਕਾਰ ਖੇਤਰ ਹੀ ਇੰਨਾ ਕਹਿਤਾ ਵੀ ਤੇਰੇ ਸਕੱਤਰ ਤੋਂ ਬਾਹਰ ਨਹੀਂ ਹੈਗਾ, ਤੇ ਫਿਰ ਕੌਮ ਦਾ ਜਥੇਦਾਰ ਕਿਵੇਂ ਹੋ ਗਿਆ? ਪਹਿਲਾਂ ਤੇ ਇਹਦੇ ਬਾਰੇ ਸਪਸ਼ਟੀਕਰਨ ਦੇ ਦਿਓ ਸੁਖਬੀਰ ਸਿੰਘ ਬਾਦਲ ਜੀ।
ਦੂਸਰੀ ਚੀਜ਼, ਗਿਆਨੀ ਰਘਬੀਰ ਸਿੰਘ, ਗਿਆਨੀ ਹਰਪ੍ਰੀਤ ਸਿੰਘ, ਗਿਆਨੀ ਸੁਲਤਾਨ ਸਿੰਘ ਨੂੰ ਕਿਵੇਂ ਲਾਹਿਆ ਗਿਆ ਸੀ, ਕਿਉਂ ਲਾਹਿਆ ਗਿਆ ਸੀ? ਕੋਈ ਤੁਹਾਡੇ ਕੋਲ ਹੈਗਾ ਠੋਸ ਸਬੂਤ?
ਜੀ।
ਕਿਉਂ ਸ਼੍ਰੋਮਣੀ ਕਮੇਟੀ ਅੱਜ ਕੱਲ੍ਹ ਜਿਹੜੀ ਆ, ਸ਼੍ਰੋਮਣੀ ਕਮੇਟੀ ਦੀ ਬਾਦਲ ਪਰਿਵਾਰ ਦੀ ਪ੍ਰਾਈਵੇਟ ਲਿਮਟਿਡ ਕੰਪਨੀ ਬਣ ਚੁੱਕੀ ਹੈ। ਤੇ ਉਸ ਸ਼੍ਰੋਮਣੀ ਕਮੇਟੀ ਕੋਲ, ਪ੍ਰਾਈਵੇਟ ਲਿਮਟਿਡ ਕੋਲੇ ਜਿਹੜਾ ਵਾ ਉਹ ਅਧਿਕਾਰ ਆ ਜਥੇਦਾਰ ਲਗਾਉਣ ਦਾ, ਲੇਕਿਨ ਮੁਤਾਬਕ ਨਹੀਂ। ਮਰਿਆਦਾ ਤੇ ਇਹ ਨਿਯਮ ਕਹਿੰਦੇ ਆ ਵੀ ਜਿਹੜੀਆਂ ਪੰਥਕ ਸੰਸਥਾਵਾਂ ਨੇ, ਪਹਿਲਾਂ ਉਹਨਾਂ ਦੀ ਰਾਏ ਲਈ ਜਾਵੇ, ਉਹਨਾਂ ਕੋਲ ਨਾਂ ਮੰਗੇ ਜਾਣ, ਫਿਰ ਇੱਕ ਕਮੇਟੀ ਬਣਾਈ ਜਾਵੇ, ਕਮੇਟੀ ਫਿਰ ਜਿਹੜੀ ਸੀ ਉਹਦੀ ਚੋਣ ਕਰੇ, ਉਹ ਚੋਣ ਕਰਕੇ ਤੇ ਉਹ ਲਿਖੇ ਸ਼੍ਰੋਮਣੀ ਕਮੇਟੀ ਦੀ ਐਗਜ਼ੈਕਟਿਵ ਨੂੰ, ਜਿਹਨੂੰ ਅੰਤਰਿਮ ਕਮੇਟੀ ਕਹਿੰਦੇ ਆ, ਉਹ ਮੁੜ ਕੇ ਅਨਾਉਂਸ ਕਰੇ। ਇੱਥੇ ਤੇ ਨਾ ਕੋਈ ਕਮੇਟੀ ਬਣਦੀ ਆ, ਨਾ ਕਿਸੇ ਰਾਏ ਲਈ ਜਾਂਦੀ ਆ। ਬਾਦਲ ਪਰਿਵਾਰ ਦੇ ਵਿੱਚੋਂ, ਬਾਦਲ ਪਿੰਡ ਤੋਂ ਜਿਹਦਾ ਨਾਂ ਫੋਨ ਤੇ ਆ ਜਾਂਦਾ, ਈਮੇਲ ਤੇ ਜਾਂ ਲਿਖਤੀ ਆ ਜਾਂਦਾ, ਉਹਨੂੰ ਜਥੇਦਾਰ ਲਾ ਦਿੱਤਾ ਜਾਂਦਾ।
ਜੀ।
ਤੇ ਇੰਨੇ ਕੁ ਬੌਣੇ ਕੱਦ ਦੇ ਜਥੇਦਾਰ ਹੋਏ ਨੇ ਪਿਛਲੇ ਸਮੇਂ 'ਚ, ਇੰਨੇ ਬੌਣੇ ਕੱਦ ਦੇ ਜਿਨ੍ਹਾਂ ਨੂੰ ਪਤਾ ਹੀ ਨਹੀਂ ਵੀ ਅਕਾਲ ਤਖਤ ਦੀ ਜਥੇਦਾਰੀ ਕੀ ਹੁੰਦੀ। ਇਸ ਕਰਕੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਅਸੀਂ ਮੁੱਖ ਮੰਤਰੀ ਦੇ ਹੱਕ 'ਚ ਨਹੀਂ ਜਿਹੜੀ ਉਹਨਾਂ ਜਥੇਦਾਰ ਟਿੱਪਣੀ ਕੀਤੀ ਆ, ਲੇਕਿਨ ਹੱਕ 'ਚ ਅਸੀਂ ਤੁਹਾਡੇ ਵੀ ਨਹੀਂ ਜਿਹੜੀ ਟਿੱਪਣੀ ਤੁਸੀਂ ਕੀਤੀ ਹੈ। ਤੁਸੀਂ ਟਿੱਪਣੀ ਕਰਨ ਤੋਂ ਪਹਿਲਾਂ ਆਪਣੀ ਪੀੜ੍ਹੀ ਥੱਲੇ ਸੋਟਾ ਜ਼ਰੂਰ ਫੇਰਦੇ ਵੀ ਤੁਹਾਡੇ ਮੁਤਾਬਕ ਅਕਾਲ ਤਖਤ ਦੇ ਜਥੇਦਾਰ ਦੀ ਹੈਸੀਅਤ ਕੀ ਹੈ? ਕੀ ਉਹ ਜਥੇਦਾਰ ਆ, ਗੁਲਾਮ ਆ, ਪ੍ਰਾਈਵੇਟ ਲਿਮਟਿਡ ਕੰਪਨੀ ਦਾ ਕਰਿੰਦਾ ਵਾ, ਜਾਂ ਫਿਰ ਕੌਮ ਨੂੰ ਸਮਰਪਿਤ ਆ? ਇਹਦੇ ਬਾਰੇ ਪਹਿਲਾਂ ਸਪਸ਼ਟ ਕਰਕੇ ਦੱਸ ਦਿਓ, ਫਿਰ ਤੁਸੀਂ ਗੱਲ ਕਰਿਓ ਇਹਦੇ ਤੇ ਜੀ।
ਜੀ, ਪੰਜਾਬ ਸਰਕਾਰ ਦੇ ਵੱਲੋਂ ਪ੍ਰੋਗਰਾਮ ਕਰਵਾਏ ਜਾ ਰਹੇ ਨੇ ਸ਼ਹੀਦੀ ਸ਼ਤਾਬਦੀ ਨੂੰ ਲੈ ਕੇ, ਜਿਸ ਨੂੰ ਲੈ ਕੇ ਇਹਨਾਂ ਨੇ ਨਿਯੋਤੇ ਦਿੱਤੇ ਸੀ ਕੇਂਦਰੀ ਮੰਤਰੀਆਂ ਨੂੰ ਵੀ ਤੇ ਨਾਲ ਹੀ ਹੋਰ ਸੂਬਿਆਂ ਦੇ ਮੁੱਖ ਮੰਤਰੀਆਂ ਨੂੰ ਵੀ, ਪਰ ਕੋਈ ਵੀ ਇਹਨਾਂ ਸਮਾਗਮਾਂ 'ਚ ਨਹੀਂ ਆਇਆ। ਇਸ ਨੂੰ ਕਿਸ ਤਰੀਕੇ ਦੇ ਨਾਲ ਦੇਖੀਏ? ਤੇ ਜੇ ਮੈਂ ਗਲਤ ਨਾ ਹੋਵਾਂ ਤੇ ਸ਼ਾਇਦ ਪ੍ਰਧਾਨ ਮੰਤਰੀ ਨੂੰ ਵੀ ਨਿਯੋਤਾ ਭੇਜਿਆ ਸੀ ਤੇ ਉਹਨਾਂ ਨੇ ਕੋਈ, ਮੈਨੂੰ ਲੱਗਦਾ ਕਿ ਕੋਈ ਇਹਨਾਂ ਨੂੰ ਜਵਾਬ ਵੀ ਨਹੀਂ ਦਿੱਤਾ।
ਪ੍ਰਧਾਨ ਮੰਤਰੀ ਨੇ ਮੁੱਖ ਮੰਤਰੀ ਨੂੰ ਮਿਲਣ ਦਾ ਸਮਾਂ ਨਹੀਂ ਦਿੱਤਾ।
ਜੀ।
ਸੂਬੇ ਦਾ ਮੁੱਖ ਮੰਤਰੀ ਹੋਵੇ ਤੇ ਉਹਨੂੰ ਪ੍ਰਧਾਨ ਮੰਤਰੀ ਨਾ ਮਿਲੇ, ਦੋਵਾਂ ਵਾਸਤੇ ਲਾਹਨਤ ਆ।
ਬਿਲਕੁਲ।
ਮੁੱਖ ਮੰਤਰੀ ਵਾਸਤੇ ਵੀ ਲਾਹਨਤ ਤੇ ਪ੍ਰਧਾਨ ਮੰਤਰੀ ਵਾਸਤੇ ਵੀ ਲਾਹਨਤ। ਪ੍ਰਧਾਨ ਮੰਤਰੀ ਲੋਕਾਂ ਦਾ ਸੇਵਕ ਦੱਸਦਾ ਆਪਣੇ ਨੂੰ ਸੇਵਕ ਆ, ਤੇ ਫਿਰ ਮੁਲਾਕਾਤ ਇੱਕ ਮੁੱਖ ਮੰਤਰੀ ਕੋਲ ਨਹੀਂ ਕੀਤੀ ਗਈ। ਉਹਨੇ ਸੱਦਾ ਪੱਤਰ ਦੇਣਾ ਸੀ, ਆਉਣਾ ਜਾਂ ਨਾ ਆਉਣਾ ਤੁਹਾਡਾ ਪ੍ਰੈਰੋਗੇਟਿਵ ਆ।
ਜੀ।
ਪਰ ਤੁਸੀਂ ਕੀ ਲੈਣਾ ਗੁਰੂ ਤੇਗ ਬਹਾਦਰ ਸਾਹਿਬ ਤੋਂ? ਤੁਹਾਡਾ ਕੰਮ ਹੀ ਕੋਈ ਨਹੀਂ ਹੈਗਾ। ਤੁਸੀਂ ਤੇ ਰੋਟੀਆਂ ਸੇਕਦੇ ਹੋ ਬਸ, ਸਿਆਸੀ ਰੋਟੀਆਂ। ਕਹਿੰਦੇ ਜੀ ਅਸੀਂ ਤੇ ਬੜੇ ਭਗਤ ਆ, ਅਸੀਂ ਤੇ ਬਹੁਤ ਸ਼ਰਧਾਲੂ ਹਾਂ ਗੁਰੂ ਤੇਗ ਬਹਾਦਰ ਸਾਹਿਬ ਦੇ, ਜਿਨ੍ਹਾਂ ਨੇ ਜੰਜੂ ਤਿਲਕ ਦੇ ਰਾਖੀ ਕੀਤੀ। ਪਰ ਮੈਂ ਇਹ ਗੱਲ ਕਰਦਾ, ਤੁਸੀਂ ਸ਼ਰਧਾਲੂ ਨਹੀਂ, ਤੁਸੀਂ ਰੋਟੀਆਂ ਸੇਕ ਰਹੇ ਹੋ। ਅੱਜ ਜਿਸ ਦਿਨ ਗੁਰੂ ਸਾਹਿਬ ਦਾ ਸ਼ਹੀਦੀ ਦਿਵਸ ਮਨਾਇਆ ਜਾ ਰਿਹਾ ਵਾ, 350 ਸਾਲਾਂ ਬਾਅਦ ਮਨਾਇਆ ਜਾ ਰਿਹਾ ਵਾ, ਜਿਹਦੇ ਬਾਰੇ ਇੱਕ ਸ਼ਾਇਰ ਨੇ ਲਿਖਿਆ ਸੀ, ਇਸ਼ਕੋਂ ਵੀ ਬਹੁਤ ਅੱਗੇ ਪਹੁੰਚੇ ਜਨੂੰਨ ਤੇਰਾ, ਇਸ਼ਕ ਦੀ ਖਾਤਰ ਸਾਂਝਾ ਡੁੱਲੇ ਖੂਨ ਤੇਰਾ। ਸਾਂਝੀਵਾਲਤਾ ਦਾ ਪ੍ਰਤੀਕ ਸੀ। ਤੇ ਅੱਜ ਜਿਸ ਦਿਨ ਉਹਦਾ ਸ਼ਹੀਦੀ ਦਿਵਸ ਹੈ, ਜਿਸ ਦਿਨ ਉਹਦਾ ਸਾਂਝੀਵਾਲਤਾ ਦਾ ਦਿਨ ਮਨਾਇਆ ਜਾ ਰਿਹਾ ਵਾ, ਤੁਸੀਂ ਉਸ ਦਿਨ ਭਗਵੇਪਨ ਦੀ ਨੀਂਹ ਰੱਖੀ। ਤੁਸੀਂ ਉਸ ਦਿਨ ਰਾਮ ਮੰਦਿਰ ਤੇ ਭਗਵਾ ਝੰਡਾ ਝੁਲਾਇਆ।
ਜੀ।
ਭਗਵਾ ਝੁਲਾ ਕੇ ਸੰਕੇਤ ਦਿੱਤਾ ਵੀ ਮਨੂ ਸਿਮਰਤੀ ਸਾਡਾ ਸੰਵਿਧਾਨ ਹੋਊਗਾ ਤੇ ਹਿੰਦੂਤਵ ਦੇ ਤਹਿਤ ਸਾਡਾ ਇੱਥੇ ਹਿੰਦੂ ਰਾਸ਼ਟਰ ਹੋਊਗਾ। ਤੁਹਾਡੀ ਤੇ ਬੜੀ ਪੁਰਾਣੀ ਸੋਚ ਹੈ, ਵਨ ਨੇਸ਼ਨ ਵਨ ਇਲੈਕਸ਼ਨ। ਅੱਜ ਉਸ ਦਿਨ ਤੁਸੀਂ ਦਿਹਾੜੀ ਖਲੋ ਕੇ ਕਰ ਲੈਂਦੇ, ਕੋਈ ਗੱਲ ਨਹੀਂ ਸੀ। ਉਸੇ ਦਿਨ ਕੀਤਾ ਜਿਸ ਦਿਨ ਗੁਰੂ ਸਾਹਿਬ ਦਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ। ਇਸ ਕਰਕੇ ਪ੍ਰਧਾਨ ਮੰਤਰੀ ਸਾਹਿਬ, ਸੈਕੂਲਰਿਜ਼ਮ ਹੋਣਾ ਚਾਹੀਦਾ ਸਾਡੇ ਭਾਰਤ ਦੇ ਵਿੱਚ। ਸਾਡਾ ਸੰਵਿਧਾਨ ਸੈਕੂਲਰਿਜ਼ਮ ਦਾ ਪਾਠ ਪੜ੍ਹਾਉਂਦਾ ਵਾ ਤੇ ਸਾਡੇ ਸੰਵਿਧਾਨ ਦੇ ਮੁਤਾਬਕ ਹਿੰਦੁਸਤਾਨ ਸ਼ਬਦ ਕਿਤੇ ਵੀ ਨਹੀਂ ਵਰਤਿਆ ਗਿਆ। ਜੇ ਵਰਤਿਆ ਗਿਆ ਤੇ ਭਾਰਤ ਵਰਤਿਆ ਗਿਆ। ਇਹ ਭਾਰਤੀ ਸੰਵਿਧਾਨ ਆ। ਮਨੂ ਸਿਮਰਤੀ ਲੈ ਆਓ, ਉਹ ਮਨੂ ਸਿਮਰਤੀ ਜਿਹਦੇ ਵਿੱਚ ਇਹ ਲਿਖਿਆ ਗਿਆ ਵਾ, ਜਿਹੜਾ ਦਲਿਤ ਆ, ਜਦੋਂ ਉਹ ਸੜਕ ਤੇ ਚੱਲੂਗਾ ਤੇ ਪਿੱਛੇ ਛਾਪਾ ਬੰਨ੍ਹ ਲੂਗਾ ਆਪਣੇ, ਵੀ ਉਹਦੀ ਲੀਕ ਮਿਟ ਜੇ, ਉਹਦੀ ਲੀਕ ਤੇ ਵੀ ਨਾ ਕੋਈ ਜਿਹੜਾ ਉੱਪਰ ਕਲਾਸ ਵਾਲਾ ਜਿਹੜਾ ਬੰਦਾ, ਉਹਦੀ ਲੀਕ ਤੇ ਵੀ ਨਾ ਚੱਲ ਸਕੇ। ਉਹਨੂੰ ਪੜ੍ਹਾਈ ਦਾ ਕੋਈ ਅਧਿਕਾਰ ਨਹੀਂ, ਉਹਨੂੰ ਧਾਰਮਿਕ ਵਿੱਦਿਆ ਲੈਣ ਦਾ ਕੋਈ ਅਧਿਕਾਰ ਨਹੀਂ, ਸੁਣਨ ਦਾ ਅਧਿਕਾਰ ਨਹੀਂ। ਉੱਥੇ ਸਾਰੀ ਚੀਜ਼ਾਂ ਲਿਖੀਆਂ ਨੇ। ਤੁਸੀਂ ਕਿਹੜੇ ਪਾਸੇ ਜਾ ਰਹੇ ਹੋ? ਇੱਕ ਪਾਸੇ ਤੁਸੀਂ ਚੰਦ ਤੇ ਜਾਣ ਦੀਆਂ ਗੱਲਾਂ ਕਰਦੇ, ਦੂਜੇ ਪਾਸੇ ਅਸੀਂ ਉਹ ਗੱਲਾਂ ਕਰਦੇ ਜਿਹੜੀਆਂ ਅੱਜ ਤੋਂ 500 ਸਾਲ ਤੇ 5000 ਸਾਲ ਪੁਰਾਣੀਆਂ ਸੀਗੀਆਂ।
ਜੀ।
ਇਸੇ ਕਰਕੇ ਜਿਹੜੀ ਗੱਲ ਤੁਸੀਂ ਕੀਤੀ ਆ ਵੀ ਇਹਨਾਂ ਨੇ ਪ੍ਰਧਾਨ ਮੰਤਰੀ ਨੂੰ ਦਿੱਤਾ, ਗ੍ਰਹਿ ਮੰਤਰੀ ਨੂੰ ਦਿੱਤਾ, ਕਈ ਮੰਤਰੀ ਨੂੰ ਦਿੱਤਾ, ਕਿੱਥੋਂ ਕਿੱਥੋਂ ਤੱਕ ਇਹਨਾਂ ਦੇ ਮੰਤਰੀ ਜਹਾਜ਼ਾਂ ਤੇ ਚੜ੍ਹ ਕੇ ਨਹੀਂ ਗਏ ਮੁੱਖ ਮੰਤਰੀ ਨੂੰ ਸੱਦੇ ਦੇਣ ਵਾਸਤੇ, ਪਰ ਕੋਈ ਨਹੀਂ ਆਇਆ। ਕਿਉਂ ਨਹੀਂ ਆਇਆ? ਜਿਹੜੇ ਸਿਆਸੀ ਲੋਕ ਹੁੰਦੇ ਉਹ ਸਿਆਸੀ ਮੌਸਮ ਵਿਗਿਆਨੀ ਬੜੇ ਹੁੰਦੇ ਆ। ਅੱਜ ਸਭ ਨੂੰ ਇਸ ਗੱਲ ਦਾ ਪਤਾ ਵਾ, ਜਿਸ ਦਿਨ ਪੰਜਾਬ ਦੇ ਵਿੱਚ ਉਹਨਾਂ ਦੀ ਸਰਕਾਰ ਚੱਲ ਗਈ, ਮੁੜ ਕੇ ਇਹਨਾਂ ਨੂੰ ਟਕੇ ਸਿਰ ਨਹੀਂ ਕਿਸੇ ਪੁੱਛਣਾ।
ਜੀ।
ਤੇ ਸਰਕਾਰ ਜਿਹੜੀ ਆ ਉਹ ਜਾ ਰਹੀ ਆ, ਬਹੁਤ ਜਲਦੀ ਜਾ ਰਹੀ ਆ। ਮੁੱਖ ਮੰਤਰੀ ਸਾਹਿਬ ਕਹਿੰਦੇ ਆ ਜੀ ਅਸੀਂ ਤੇ ਵੇਖੋ ਇੱਕ ਗੁਰੂ ਤੇਗ ਬਹਾਦਰ ਜੀ ਦੇ ਨਾਂ ਤੇ ਵਿਸ਼ਵ ਪੱਧਰੀ ਯੂਨੀਵਰਸਿਟੀ ਬਣਾਵਾਂਗੇ।
ਕੱਲ ਵੱਡੇ ਐਲਾਨ ਕੀਤੇ ਨਹੀਂ ਸੀ, ਅੱਜ ਕਰ ਦਿੱਤੇ ਉਹਨਾਂ ਨੇ ਫਸਟ ਕਲਾਸ ਯੂਨੀਵਰਸਿਟੀ ਦੇ।
ਕਰੋ ਜੀ, ਅਸੀਂ ਤੇ ਕਹਿੰਦੇ ਕਰਨੀ ਚਾਹੀਦੀ ਹੈ, ਬਣਾਉਣੀ ਚਾਹੀਦੀ ਯੂਨੀਵਰਸਿਟੀ।
ਜੀ।
ਲੇਕਿਨ ਜੇ ਤੇ ਯੂਨੀਵਰਸਿਟੀ ਉਸੇ ਤਰ੍ਹਾਂ ਹੀ ਬਣਾਉਣੀ ਆ ਜਿਸ ਤਰ੍ਹਾਂ ਪਹਿਲਾਂ 16 ਮੈਡੀਕਲ ਚ ਬਣਾਏ ਜਾ ਚੁੱਕੇ ਆ, ਤੇ ਫਿਰ ਲੋੜ ਨਹੀਂ ਹੈਗੀ। ਜੇ ਯੂਨੀਵਰਸਿਟੀ ਉਸੇ ਤਰ੍ਹਾਂ ਹੀ ਬਣਾਉਣੀ ਆ ਵੀ ਪਿੰਡਾਂ ਪਿੰਡਾਂ ਦੀਆਂ ਡਿਸਪੈਂਸਰੀਆਂ ਬਣ ਕੇ ਤੇ ਉੱਤੇ ਆਮ ਆਦਮੀ ਪਾਰਟੀ ਕਲੀਨਿਕ ਲਿਖਣਾ ਵਾ। ਜੇ ਯੂਨੀਵਰਸਿਟੀ ਉਸੇ ਤਰ੍ਹਾਂ ਬਣਾਉਣੀ ਆ, ਮੈਰੀਟੋਰੀਅਸ ਸਕੂਲਾਂ ਦੇ ਜਿਹੜੇ ਬੋਰਡ ਸੀ ਉਹਨਾਂ ਦੇ ਉੱਤੇ ਐਮੀਨੈਂਸ ਸਕੂਲ ਲਿਖਣਾ, ਜੇ ਬਣਾਉਣੀ ਆ ਤੇ ਫਿਰ ਲੋੜ ਹੀ ਨਹੀਂ ਹੈਗੀ। ਸਾਨੂੰ ਵੀ ਇਨਫੋਰਮੇਸ਼ਨ ਹੈਗੀ ਆ ਵੀ ਅਨੰਦਪੁਰ ਸਾਹਿਬ ਦੇ ਵਿੱਚ ਇੱਕ ਪਹਿਲਾਂ ਕੋਈ ਕਾਲਜ ਖੋਲ੍ਹਿਆ ਸੀ, ਫਿਰ ਪੋਲੀਟੀਕਲ ਕਾਲਜ ਖੁੱਲ੍ਹ ਗਿਆ, ਉੱਥੇ ਇਮਾਰਤ ਪਈ ਆ, ਉਹ ਖੰਡਰ ਹੋ ਰਹੀ ਆ। ਉਸ ਇਮਾਰਤ ਦੇ ਉੱਤੇ ਬਕਾਇਦਾ ਤੌਰ ਤੇ ਇੱਕ ਬੋਰਡ ਲਾ ਦਿੱਤਾ ਵੀ ਗੁਰੂ ਤੇਗ ਬਹਾਦਰ ਸਿੰਘ ਯੂਨੀਵਰਸਿਟੀ ਲਿਖ ਦਿੱਤਾ ਜੋ, ਕੀ ਫਰਕ ਪੈਂਦਾ ਉੱਥੇ? ਲੇਕਿਨ ਹੋਵੇਗਾ ਕੁਛ ਨਹੀਂ ਉੱਥੇ। 8 ਮਹੀਨਿਆਂ ਦੇ ਵਿੱਚ ਨਾ ਤੇ ਇਹਨਾਂ ਕੋਲੋਂ ਜ਼ਮੀਨ ਖਰੀਦੀ ਜਾਣੀ ਆ, ਨਾ ਬਿਲਡਿੰਗ ਉਸਾਰੀ ਜਾਣੀ ਆ, ਨਾ ਯੂਨੀਵਰਸਿਟੀ ਬਣਨੀ। ਇਹਨਾਂ ਕੋਲ ਸਿਰਫ 8 ਮਹੀਨੇ ਰਹਿ ਗਏ, ਸਿਰਫ 8 ਮਹੀਨੇ। ਅਗਲੇ ਸਤੰਬਰ ਤੱਕ ਲੋਕਾਂ ਨੇ ਤੇ ਸਰਕਾਰ ਨੇ ਤੇ ਅਫਸਰਾਂ ਨੇ ਇਹਨਾਂ ਦੀ ਗੱਲ ਸੁਣਨੀ ਟੋਟਲੀ ਬੰਦ ਕਰ ਦੇਣੀ। 6 ਮਹੀਨੇ ਬਾਅਦ ਜਿਹੜੇ ਵੱਡੇ ਅਫਸਰ ਉਹਨਾਂ ਨੇ ਇਹਨਾਂ ਦੀ ਗੱਲ ਸੁਣਨੀ ਬੰਦ ਕਰ ਦੇਣੀ। ਤੇ ਅਸੀਂ ਕਹਿੰਦੇ ਵੀ ਐਲਾਨ ਉਹ ਕਰੋ, ਗੁਰੂ ਸਾਹਿਬ ਦੀ ਪਵਿੱਤਰ ਧਰਤੀ ਤੋਂ ਤੁਸੀਂ ਐਲਾਨ ਕਰ ਰਹੇ ਹੋ, ਕੀ ਬਣਾਓਗੇ ਤੁਸੀਂ? ਕੇਜਰੀਵਾਲ ਨੇ ਕੀ ਕਿਹਾ ਸੀਗਾ? ਜੇ ਤੇ ਮੈਂ ਤੁਹਾਡਾ ਕੋਈ ਕੰਮ ਕੀਤਾ ਤੇ ਮੈਨੂੰ ਵੋਟ ਪਾਇਓ, ਜੇ ਨਹੀਂ ਤੇ ਮੈਂ ਨਾ ਪਾਇਓ ਤਾਂ ਅਗਲਾ ਨਹੀਂ ਪਾਈ ਵੋਟ, ਫਿਰ ਹਰਾ ਕੇ ਰੱਖਦੇ ਨੇ ਦਿੱਲੀ ਦੇ ਵਿੱਚ। ਬੀਬੀ ਹਰਸਿਮਰਤ ਕੌਰ ਬਾਦਲ ਨੇ ਕੀ ਕਿਹਾ ਸੀਗਾ? ਜੇ ਅਸੀਂ ਬੇਅਦਬੀ ਕਰਾਈ ਸਾਡਾ ਕੱਖ ਨਾ ਰਹੇ, ਤੇ ਨਹੀਂ ਰਹਿਣ ਦਿੱਤਾ ਕੱਖ ਅਗਲੇ ਨੇ। ਹੁਣ ਕੇਜਰੀਵਾਲ ਸਾਹਿਬ ਵੀ ਕਹਿੰਦੇ ਆ ਵੀ ਜੇ ਤੇ ਸਾਡੀ ਸਰਕਾਰ ਸਥਿਰ ਹੋਈ, ਜਿਹਨੇ ਕੁਝ ਕੀਤਾ ਹੋਇਆ ਤੇ ਵੋਟਾਂ ਪਾ ਦੇਣਗੇ ਲੋਕ, ਨਹੀਂ ਤੇ ਨਾ ਸਹੀ, ਫਿਰ ਨਹੀਂ ਪੈਣੀ ਵੋਟ ਤਾਂ।
ਇਹ ਗੱਲਾਂ ਜਿਹੜੀਆਂ ਕੁਦਰਤ ਤੋਂ ਕੋਈ ਖੋਹਦੀ ਆ, ਆਖਿਆ ਨਹੀਂ ਜਾਂਦੀਆਂ, ਖੋਹਦੀ ਇਹਨਾਂ ਕੋਲ ਵੀ ਤੁਸੀਂ ਇਹ ਗੱਲ ਕਹੋ।
ਜੀ।
ਇਸ ਕਰਕੇ ਯੂਨੀਵਰਸਿਟੀ ਦਾ ਨਾਂ ਤਾਂ ਤੁਸੀਂ ਲੈ ਦਿੱਤਾ, ਪਰ ਮੈਨੂੰ ਨਹੀਂ ਉਮੀਦ ਵੀ ਆਉਣ ਵਾਲੇ ਸਮੇਂ ਯੂਨੀਵਰਸਿਟੀ ਬਣ ਸਕੇ। ਜੇ ਅਧੂਰੀ ਅਧੂਰੀ ਯੂਨੀਵਰਸਿਟੀ ਬਣਾ ਦਿੱਤੀ, ਉਹਦਾ ਫਾਇਦਾ ਕੋਈ ਨਹੀਂ ਹੋਣਾ। ਜੇ ਕੰਮ ਕਰਨਾ ਤਾਂ ਪੂਰਾ ਕਰੋ ਜੀ।
ਬਿਲਕੁਲ, ਫਾਇਦਾ ਤੇ ਉਹਦਾ ਹੀ ਹੈ ਫਿਰ ਜਦੋਂ ਪੂਰਾ ਕੰਮ ਹੋਵੇ ਤੇ ਲੋਕਾਂ ਨੂੰ ਕੋਈ ਲਾਭ ਵੀ ਮਿਲੇ ਉਸ ਤੋਂ। ਭੱਟੀ ਸਾਹਿਬ, ਕੱਲ 26 ਨਵੰਬਰ ਭਲਕੇ ਦਾ ਦਿਨ ਵੀ ਕਾਫੀ ਅਹਿਮ ਰਹਿਣ ਵਾਲਾ ਹੈ ਤੇ ਚੰਡੀਗੜ੍ਹ ਦੇ ਉੱਤੇ ਸਭ ਦੀਆਂ ਨਜ਼ਰਾਂ ਟਿਕੀਆਂ ਰਹਿਣਗੀਆਂ। ਇੱਕ ਪੀਯੂ ਦੇ ਵੱਲੋਂ, ਪੀਯੂ ਦੇ ਵਿਦਿਆਰਥੀਆਂ ਵੱਲੋਂ, ਵਿਦਿਆਰਥੀ ਜੋ ਜਥੇਬੰਦੀਆਂ ਨੇ, ਕਿਸਾਨ ਜਥੇਬੰਦੀਆਂ ਤੇ ਸਮਾਜ ਸੇਵੀ ਸੰਸਥਾਵਾਂ, ਉਹਨਾਂ ਦੇ ਵੱਲੋਂ ਐਲਾਨ ਕੀਤਾ ਗਿਆ ਹੈ ਕਿ 26 ਨਵੰਬਰ ਨੂੰ ਫਿਰ ਤੋਂ ਅਸੀਂ ਪੀਯੂ ਜਿਹੜੀ ਯੂਨੀਵਰਸਿਟੀ ਹੈ ਉਹ ਬੰਦ ਦਾ ਐਲਾਨ ਕੀਤਾ ਗਿਆ। ਕੀ ਲੱਗਦਾ ਹੈ ਕਿ ਕੇਂਦਰ ਸਰਕਾਰ ਉਸ ਐਲਾਨ ਜੋ ਉਹਨਾਂ ਨੇ ਕੀਤਾ ਹੈ ਉਹ ਸ਼ੁਰੂ ਹੋਣ ਤੋਂ ਪਹਿਲਾਂ, ਉਹਨਾਂ ਦਾ ਪ੍ਰਦਰਸ਼ਨ ਵੱਡਾ ਇਕੱਠ ਹੋਣ ਤੋਂ ਪਹਿਲਾਂ ਕੋਈ ਨੋਟੀਫਿਕੇਸ਼ਨ ਜਾਂ ਫਿਰ ਕੋਈ ਲੈਟਰ ਜਿਹੜੀ ਹੈ ਚੋਣਾਂ ਨੂੰ ਲੈ ਕੇ ਕਰ ਸਕਦੀ ਹੈ, ਜਾਂ ਫਿਰ ਉਹਨਾਂ ਦੇ ਕੰਨ ਦੇ ਉੱਤੇ ਕੋਈ ਜੂੰ ਨਹੀਂ ਸਰਕਣੀ? ਤੇ ਦੂਸਰੇ ਪਾਸੇ ਐਸਕੇਐਮ ਦੇ ਵੱਲੋਂ ਦਿੱਲੀ ਅੰਦੋਲਨ ਜੋ ਕਿ ਦਿੱਲੀ ਦੇ ਵਿੱਚ ਕਿਸਾਨਾਂ ਦੇ ਵੱਲੋਂ ਚੱਲਿਆ, ਉਸ ਨੂੰ ਲੈ ਕੇ ਜੋ 5 ਸਾਲ ਹੋਣ ਜਾ ਰਹੇ ਨੇ ਪੂਰੇ, ਉਹਨਾਂ ਨੇ ਕਿਹਾ ਕਿ 5 ਸਾਲ ਹੋ ਰਹੇ ਨੇ, ਵਰ੍ਹੇਗੰਢ ਹੈ ਦਿੱਲੀ ਅੰਦੋਲਨ ਦੀ, ਤੇ ਅਸੀਂ ਚੰਡੀਗੜ੍ਹ ਸੈਕਟਰ 43 ਦੇ ਵਿੱਚ ਵੱਡਾ ਇਕੱਠ ਕਰਾਂਗੇ। ਕੀ ਲੱਗਦਾ ਹੈ ਕਿ ਕੱਲ੍ਹ ਨੂੰ ਟਕਰਾਅ ਦੀ ਸਥਿਤੀ ਚੰਡੀਗੜ੍ਹ 'ਚ ਬਣ ਸਕਦੀ ਹੈ?
ਵੇਖੋ, ਕੱਲ੍ਹ ਨੂੰ ਖੂਨ ਖਰਾਬਾ ਹੋ ਸਕਦਾ ਵਾ, ਕਿਉਂਕਿ ਮੋਹਾਲੀ ਦੀ ਪੁਲਿਸ ਤੇ ਚੰਡੀਗੜ੍ਹ ਦੀ ਪੁਲਿਸ ਨੇ ਏਕਾ ਕਰਕੇ 3000 ਮੁਲਾਜ਼ਮ ਉੱਥੇ ਤਾਇਨਾਤ ਕਰ ਦਿੱਤੇ ਨੇ। ਵਿਦਿਆਰਥੀਆਂ ਨੇ ਕਹਿ ਦਿੱਤਾ ਜੀ ਪੱਕੇ ਤੌਰ ਤੇ ਯੂਨੀਵਰਸਿਟੀ ਅਸੀਂ ਕੱਲ੍ਹ ਤੋਂ ਬੰਦ ਕਰ ਰਹੇ ਹਾਂ, ਤੇ ਐਸਕੇਐਮ ਸੰਯੁਕਤ ਕਿਸਾਨ ਮੋਰਚਾ ਨੇ 43 ਸੈਕਟਰ ਦੇ ਵਿੱਚ ਆਪਣੀ ਇੱਕ ਵੱਡੀ ਰੈਲੀ ਰੱਖੀ ਹੈ, ਜਿਹਦੇ ਵਿੱਚ ਪੀਏਯੂ ਨੂੰ ਸਮਰਪਿਤ ਹੋਏਗੀ ਤੇ ਨਾਲ 5 ਸਾਲ ਮੋਰਚੇ ਨੂੰ ਪੂਰੇ ਹੋ ਰਹੇ ਉਹਨੂੰ ਸਮਰਪਿਤ ਹੋਏਗੀ।
ਜੀ।
ਉਸ ਰੈਲੀ ਦੇ ਵਿੱਚ ਵੀ ਲੋਕਾਂ ਨੂੰ ਰੋਕਣ ਵਾਸਤੇ ਪੁਲਿਸ ਆਪਣੇ ਲੈਵਲ ਤੇ ਪ੍ਰਬੰਧ ਕਰੇਗੀ ਤੇ ਕਿਤੇ ਡਾਂਗ ਸੋਟਾ ਵੀ ਖੜਕ ਸਕਦਾ, ਕਿਸੇ ਗੋਲੀ ਵੀ ਚੱਲ ਸਕਦੀ ਹੈ। ਤੇ ਕੱਲ੍ਹ ਦਾ ਦਿਨ ਜਿਹੜਾ ਵਾ ਬੜਾ ਭਾਰੂ ਰਹੇਗਾ ਪੰਜਾਬ ਤੇ। ਜੇ ਗੋਲੀ ਚੱਲ ਜਾਂਦੀ ਹੈ, ਦੋ ਚਾਰ ਲੋਕ ਮਰ ਜਾਂਦੇ, ਸਰਕਾਰ ਨੂੰ ਤਾਂ ਕੋਈ ਫਰਕ ਨਹੀਂ ਪੈਂਦਾ, ਲੇਕਿਨ ਸਰਕਾਰ ਦੇ ਉਹ ਕਫਨ 'ਚ ਆਖਰੀ ਕਿੱਲ ਸਾਬਤ ਹੋਏਗੀ।
ਜੀ।
ਇਸ ਕਰਕੇ ਕਿਸਾਨਾਂ ਨੇ ਵੀ ਇੰਨੀ ਗੱਲ ਕਹਿ ਦਿੱਤੀ ਹੈ ਵੀ ਕੱਲ੍ਹ ਅਸੀਂ ਪੀਏਯੂ ਨੂੰ ਲੈ ਕੇ ਵੀ ਗੱਲ ਕਰਾਂਗੇ, ਪੀਯੂ ਨੂੰ ਲੈ ਕੇ ਆਵਾਂਗੇ, ਪੰਜਾਬ ਯੂਨੀਵਰਸਿਟੀ ਨੂੰ ਲੈ ਕੇ ਗੱਲ ਕਰਾਂਗੇ। ਵਿਦਿਆਰਥੀਆਂ ਨੇ ਕਿਹਾ ਕਿ ਅਸੀਂ ਬਾਈਕਾਟ ਤੇ ਕੀਤਾ ਹੀ ਆ ਇਹਨਾਂ ਦੀਆਂ ਆਪਣੇ ਐਗਜ਼ਾਮ ਦਾ, ਨਾਲ ਕੱਲ੍ਹ ਨੂੰ ਪੱਕੇ ਤੌਰ ਤੇ ਯੂਨੀਵਰਸਿਟੀ ਬੰਦ ਕਰਾਂਗੇ ਅਸੀਂ। ਹੁਣ ਕੱਲ੍ਹ ਨੂੰ ਪੱਕੇ ਤੌਰ ਤੇ ਯੂਨੀਵਰਸਿਟੀ ਬੰਦ ਹੁੰਦੀ ਹੈ, ਨਹੀਂ ਨਹੀਂ ਬੰਦ, ਯੂਨੀਵਰਸਿਟੀ ਵਾਲੇ ਉੱਥੇ ਕੀ ਵਤੀਰਾ ਅਪਣਾਉਂਦੇ ਇਹ ਨਹੀਂ ਪਤਾ ਅਜੇ ਤੱਕ। ਸਖਤੀ ਕਰਦੇ ਨੇ, ਵਿਦਿਆਰਥੀਆਂ ਨੂੰ ਗ੍ਰਿਫਤਾਰ ਕਰਦੇ, ਇਹ ਨਹੀਂ ਪਤਾ ਕੀ ਕਰਦੇ ਨੇ।
ਜੀ।
ਲੇਕਿਨ ਜਿਹੜੇ ਤੜੀ ਪਾਰ ਗ੍ਰਹਿ ਮੰਤਰੀ ਨੇ, ਸਾਰੇ ਪੱਤਨ ਤਰੇ ਨੇ, ਜਿਨ੍ਹਾਂ ਨੇ ਸੈਂਕੜੇ ਬਕਾਇਦਾ ਤੌਰ ਤੇ ਜਿਹੜੇ ਸੀ ਮੁਸਲਮਾਨ ਮਾਰਤੇ ਤੇ ਹਜ਼ਾਰਾਂ ਸਿੱਖ ਮਾਰਤੇ ਦਿੱਲੀ ਦੇ ਵਿੱਚ, ਉਹਨਾਂ ਤੋਂ ਆਪਾਂ ਕੀ ਆਸ ਰੱਖ ਸਕਦੇ ਹਾਂ?
ਬਿਲਕੁਲ।
ਸਾਕਸ਼ੀ ਜੀ, ਕਾਂਗਰਸ ਦੇ ਵਿੱਚ ਤੇ ਬੀਜੇਪੀ 'ਚ ਇੰਨਾ ਕੁ ਫਰਕ ਹੈਗਾ, ਜਿਹੜੇ ਕਾਂਗਰਸੀ ਉਹ ਨਸਲਕੁਸ਼ੀ ਕਰਦੇ ਸਿੱਖਾਂ ਦੀ,
ਜੀ।
ਬੀਜੇਪੀ ਵਾਲੇ ਗਲਾਵੇਂ 'ਚ ਲੈ ਕੇ ਗਲ ਘੁੱਟਦੇ ਨੇ ਵੀ ਇਹਨਾਂ ਨੂੰ ਲੋੜ ਨਹੀਂ ਕੁਝ ਕਹਿਣ ਦੀ, ਗਲਾਵੇਂ 'ਚ ਲਓ ਤੇ ਗਲ ਘੁੱਟਦੇ ਨੇ, ਮਾਰਦੇ ਉੱਥੇ ਨੇ। ਆਉਣ ਵਾਲੇ ਸਮੇਂ 'ਚ ਵੇਖਿਓ ਹੁੰਦਾ ਕੀ, ਇਹੋ ਜਿਹੀ ਘਟਨਾਵਾਂ ਵਾਪਰਨਗੀਆਂ। ਪਰ ਜਿਸ ਤਰੀਕੇ ਦਾ ਕੱਲ੍ਹ ਦੇ ਜਿਹੜੀ ਹੈ ਤਿਆਰੀਆਂ ਕੀਤੀਆਂ ਜਾ ਰਹੀਆਂ, ਸਰਕਾਰ ਨੇ ਵੀ ਕੀਤੀਆਂ, ਕਿਸਾਨ ਵੀ ਕਰ ਰਹੇ, ਵਿਦਿਆਰਥੀ ਵੀ ਕਰ ਰਹੇ, ਤੇ ਖੂਨ ਖਰਾਬਾ ਹੋਣ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ।
ਜੀ।
ਤੇ ਜੇ ਖੂਨ ਖਰਾਬਾ ਹੋਇਆ ਤੇ ਪੰਜਾਬ ਸਰਕਾਰ ਦੇ ਲਈ ਉਹ ਵਾਟਰਲੂ ਸਾਬਤ ਹੋਏਗਾ। ਇਸ ਕਰਕੇ ਪੰਜਾਬ ਸਰਕਾਰ ਨੂੰ ਸੁਚੇਤ ਰਹਿਣਾ ਚਾਹੀਦਾ ਵਾ। ਮਾਮਲਾ ਚੰਡੀਗੜ੍ਹ ਦਾ ਵਾ, ਚੰਡੀਗੜ੍ਹ ਪੁਲਿਸ ਜਿਹੜੀ ਉਹ ਬਕਾਇਦਾ ਤੌਰ ਤੇ ਉੱਤੇ ਸਿੰਝੇ, ਉਹ ਆਪਣੀ ਗੱਲ ਕਰੇ, ਪੰਜਾਬ ਪੁਲਿਸ ਉਹ 'ਚ ਇੰਟਰਫੀਅਰ ਨਹੀਂ ਕਰਨਾ ਚਾਹੀਦਾ ਜੀ।
ਜੀ ਬਿਲਕੁਲ, ਕੱਲ੍ਹ ਦਾ ਦਿਨ ਕਾਫੀ ਅਹਿਮ ਰਹਿਣ ਵਾਲਾ। ਦੇਖਦੇ ਹਾਂ ਕਿ ਕੱਲ੍ਹ ਨੂੰ ਕੀ ਸਥਿਤੀ ਬਣਦੀ ਹੈ। ਦੋ ਧਿਰਾਵਾਂ ਦੇ ਵੱਲੋਂ ਜਿਹੜਾ ਆ ਵੱਡਾ ਪ੍ਰਦਰਸ਼ਨ ਕੀਤਾ ਜਾਣਾ ਹੈ। ਪਿਛਲੀ ਵਾਰੀ ਵੀ ਦੇਖਿਆ ਜਦੋਂ 10 ਨਵੰਬਰ ਨੂੰ ਵੱਡਾ ਇਕੱਠ ਕੀਤਾ ਗਿਆ ਤੇ ਕਿਸ ਤਰੀਕੇ ਦੇ ਨਾਲ ਧੱਕਾ ਮੁੱਕੀ ਵਿਦਿਆਰਥੀਆਂ ਦੇ ਵਿਚਾਲੇ ਤੇ ਪੁਲਿਸ ਮੁਲਾਜ਼ਮਾਂ ਦੇ ਵਿਚਾਲੇ ਦੇਖਣ ਨੂੰ ਮਿਲੀ। ਕਈ ਵਿਦਿਆਰਥੀ ਹਿਰਾਸਤ 'ਚ ਵੀ ਲਏ। ਬਾਕੀ ਕੱਲ੍ਹ ਨੂੰ ਵੀ ਦੇਖਦੇ ਹਾਂ ਕੀ ਹੁੰਦਾ ਹੈ ਤੇ ਕਦੋਂ ਤੱਕ ਕੇਂਦਰ ਸਰਕਾਰ ਇਸ ਦੇ ਉੱਤੇ ਚੁੱਪੀ ਧਾਰੀ ਰੱਖਦੀ ਹੈ, ਕੀ ਕੁਝ ਬੋਲਦੀ ਹੈ। ਇਹ ਵੀ ਦਿਲਚਸਪ ਰਹਿਣ ਵਾਲੀ ਹੈ ਗੱਲ ਕਿ ਕੀ ਕੁਝ ਹੋਰ ਭਵਿੱਖ ਦੇ ਵਿੱਚ ਦੇਖਣ ਨੂੰ ਮਿਲ ਸਕਦਾ ਹੈ। ਬਹੁਤ ਸ਼ੁਕਰੀਆ ਭੱਟੀ ਸਾਹਿਬ, ਤੁਸੀਂ ਆਪਣਾ ਸਮਾਂ ਦਿੱਤਾ।
ਸ਼ੁਕਰੀਆ ਜੀ, ਸ਼ੁਕਰੀਆ, ਸ਼ੁਕਰੀਆ।